ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਦੋਸਤੋ ਮਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਕੀਤਾ ਗਿਆ ਸਰਕਾਰੀ ਮਲਾਜ਼ਮਾਂ ਦਾ ਸੰਘਰਸ਼ ਜਾਰੀ ਪੰਜਾਬ ਐਕਸ਼ਨ ਕਮੇਟੀ ਦੇ ਸਿਵਲ ਸਕੱਤਰ ਸੁਖਚੰਨ ਸਿੰਘ ਖੈਰਾਨੀ ਮਲਾਜ਼ਮਾਂ ਦੀਆਂ ਮੰਗਾਂ ਦੇ ਅਤੇ ਉਹਨਾਂ ਦੇ ਸੰਘਰਸ਼ ਦੇ ਪਿੱਛੇ ਦੇ ਕਾਰਨਾਂ ਬਾਰੇ ਵਿਸਥਾਰ ਦੇ ਨਾਲ ਜਾਣਨਾ ਪਾਇਆ ਹੈ ਉਹਨਾਂ ਨੇ ਦੱਸਿਆ ਕਿ ਸਰਕਾਰੀ ਕਰਮਚਾਰੀਆਂ ਨੂੰ ਉਹਨਾਂ ਦੇ ਹੱਕ ਦੇ ਲਈ ਲੜਨਾ ਪਿਆ ਰਿਹਾ ਹੈ ਜਿਸ ਦਾ ਮੁੱਖ ਕਾਰਨ ਜਿਹੜਾ ਹੈ ਸਰਕਾਰ ਦੁਆਰਾ ਕੀਤੇ ਗਏ ਜਿਹੜੇ ਕਿ ਝੂਠੇ ਵਾਦੇ ਅਤੇ ਮੰਗਾਂ ਨੂੰ ਲੈ ਕੇ ਜਿਹੜੇ ਹੈ ਮੰਗਾਂ ਤੇ ਮੰਗਾਂ ਨੂੰ ਜਿਹੜਾ ਮਲਾਜ਼ਮਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਗਿਆ ਹੈ ਇਸ ਬਾਰੇ ਜਿਹੜਾ ਮਲਾਜ਼ਮਾਂ ਦੇ ਵੱਲੋਂ ਸੰਘਰਸ਼ ਜਿਹੜਾ ਹੈ ਵਿੱਢਿਆ ਜਾ ਰਿਹਾ ਹੈ ਸੋ ਇਸੇ ਦੇ ਲਈ ਜਿਹੜਾ ਹੈ ਸੁਖਚਾਨ ਸਿੰਘ ਖੈਰਾ ਜੀ ਨੇ ਸਾਰੀ ਹੀ ਲਾਈਵ ਹੋ ਕੇ ਜਿਹੜਾ ਹੈ ਵਿਸਥਾਰ ਦੇ ਨਾਲ ਜਿਹੜਾ ਹੈ ਚਾ ਨਾ ਪਾਇਆ ਹੈ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਗੱਲ ਕੀਤੀ ਹੈ ਤੇ ਅਗਰ ਕਿਸਾਨਾਂ ਨੂੰ ਦੇਖੋ ਕਿੱਡਾ ਵੱਡਾ ਐਜੀਟੇਸ਼ਨ ਹੋ ਰਿਹਾ ਤੇ ਉਹ ਵੀ ਅੱਜ ਦੇ ਐਜੀਟੇਸ਼ਨ ਨਹੀਂ ਕਰ ਰਹੇ ਬਹੁਤ ਲੰਬੇ ਸਮੇਂ ਤੋਂ ਜਿਹੜੀ ਆ ਕਿਸਾਨ ਜਥੇਬੰਦੀਆਂ ਹੋਂਦ ਵਿੱਚ ਆਈਆਂ ਨੇ ਉਹ ਲਗਾਤਾਰ ਜਿਹੜੇ ਆ ਇਸ ਐਜੀਟੇਸ਼ਨ ਦੇ ਰਾਹ ਤੇ ਪਏ ਹੋਏ ਨੇ ਤੇ ਮੁਲਾਜ਼ਮ ਵੀ ਹੁੰਦਾ ਕੀ ਆ ਕਿ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਤੇ ਉਹ ਵੋਟਾਂ ਲੈਣ ਦੀ ਖਾਤਰ ਸਰਕਾਰਾਂ ਕਰਦੀਆਂ ਕਿ ਨਹੀਂ ਸਾਡੇ ਨਾਲ ਝੂਠੇ ਵਾਅਦੇ ਕਰ ਲੈਂਦੇ ਆ ਇੱਕ ਤਾਂ ਝੂਠੇ ਵਾਅਦੇ ਕੀਤੇ ਇੱਕ ਸਾਡੀਆਂ ਜਾਇਜ਼ ਮੰਗਾਂ ਹੁੰਦੀਆਂ ਨੇ ਜਿਹੜੀਆਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦੀਆਂ ਨੇ ਪਹਿਲੇ ਤੇ ਹੁਣ ਦੱਸੇ ਸੀ ਆ ਦਵਾਂਗੇ ਉਹਦੇ ਪਿੱਛੇ ਲੜਾਈ ਛਿੜ ਜਾਂਦੀ ਆ ਵੀ ਸਾਨੂੰ ਦਿੱਤਾ ਕਿਉਂ ਨਹੀਂ ਇੱਕ ਸਾਨੂੰ ਮਿਲ ਰਿਆ ਹੁੰਦਾ ਤੇ ਸਰਕਾਰਾਂ ਉਹ ਵੀ ਖੋਹ ਲੈਂਦੀਆਂ ਨੇ ਤੇ ਜਿਹਦੇ ਕਰਕੇ ਸਾਨੂੰ ਸੰਘਰਸ਼ੀਲ ਹੋਣਾ ਪੈਂਦਾ ਨੇ ਸੋ ਦੋਨੋਂ ਅਵਸਥਾਵਾਂ ਦੇ ਵਿੱਚ ਦੇਖਿਆ ਜਾਵੇ ਤੇ ਜੇ ਅੱਜ ਦੇ ਜੇ ਸਰਕਮਸਟੈਂਸੀਜ਼ ਨੂੰ ਜੇ ਤੁਸੀਂ ਦੇਖੋਗੇ ਤਾਂ ਸਭ ਤੋਂ ਵੱਡੇ ਸਰਕਮਸਟੈਂਸੀਜ਼ ਇਹ ਸਾਹਮਣੇ ਆ ਰਹੇ ਨੇ ਕਿ ਜੋ ਸਾਨੂੰ ਮਿਲ ਰਿਆ ਉਹ ਖੋਇਆ ਜਾ ਰਿਹਾ ਜੋ ਸਾਡੇ ਨਾਲ ਐਗਰੀਮੈਂਟ ਹੋਏ ਨੇ ਪੰਜਾਬ ਸਰਕਾਰ ਦੇ ਜਾਂ ਸਾਡੇ ਜਦੋਂ ਅਸੀਂ ਜੋ ਵੀ ਬੰਦਾ ਜੋ ਵੀ এমਪਲਾਈ ਨੌਕਰੀ ਚ ਆਉਂਦਾ ਉਹ ਸਮਾਜ ਚ ਆਉਂਦਾ ਉਹ ਸਮਾਜ ਤੋਂ ਬਾਹਰੋਂ ਨਹੀਂ ਆਉਂਦਾ ਉਹਦੀ ਇੱਕ ਕੁਆਲੀਫਿਕੇਸ਼ਨ ਰੱਖੀ ਹੁੰਦੀ ਹੈ ਉਹਦੇ ਲਈ ਇੱਕ ਲਿਖਤੀ ਟੈਸਟ ਹੁੰਦਾ ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ ਸਭ ਤੋਂ ਪਹਿਲੇ ਜਦੋਂ ਉਹਦੀ ਅਪਲਾਈ ਕਰਨੀ ਇੱਕ ਕੱਟ ਆਫ ਡੇਟ ਉਹਨਾਂ ਦੇ ਮਾਰਕ ਹੁੰਦੇ ਵੀ ਇੰਨੀ ਕ ਕਮ ਸੇ ਕਮ ਤੁਹਾਡੇ ਮਾਰਕਸ ਚਾਹੀਦੇ ਤਾਂ ਤੁਸੀਂ ਅਪਲਾਈ ਕਰਦੇ ਇੰਨੀ ਕੁਆਲੀਫਿਕੇਸ਼ਨ ਜਦੋਂ ਇਹ ਸਾਰੇ ਹੀ ਮਾਪਦੰਡ ਪੂਰੇ ਕਰਕੇ ਇੱਕ ਜੌਬ ਦੇ ਵਿੱਚ ਆਂਦਾ ਅੱਜ ਕੱਲ ਦੇਖੋ ਪੀ ਐਚ ਡੀ ਬੰਦਾ ਪੀ ਐਂ ਡੀ ਨੌਕਰੀ ਲਈ ਆ ਰਿਹਾ ਪੋਸਟ ਗ੍ਰੈਜੂਏਟ ਇੰਜੀਨੀਅਰ ਸਾਡੇ ਸੈਕਟਰੀਏਟ ਆ ਕੇ ਦੇਖੋ ਕਲਰਕ ਭਰਤੀ ਕੀਤੇ ਹੋਏ ਨੇ ਹੁਣ ਇੰਨੇ ਕੁਆਲੀਫਾਈਡ ਬੰਦਿਆਂ ਨੂੰ ਕੀ ਆਪਾਂ ਕਵਾਂਗੇ ਵੀ 10000 ਤੇ ਰੱਖ ਲਈਏ ਉਹਨਾਂ ਨੂੰ ਬੇਸਿਕ ਤਨਖਾਹ ਮਿਲ ਰਹੀ ਹੈ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ ਤਿੰਨ ਸਾਲ ਬੇਸਿਕ ਤਨਖਾਹ ਮਿਲਣੀ ਹੈ ਕੀ ਇਹ ਅਨਿਆਏ ਨਹੀਂ ਗਾ ਜਿੰਨੀ ਉਹਨਾਂ ਨੇ ਕੁਆਲੀਫਿਕੇਸ਼ਨ ਆ ਉਹਨਾਂ ਨੂੰ ਜੋ ਸੈਲਰੀ ਮਿਲਣੀ ਉਹ ਨਹੀਂ ਮਿਲ ਰਹੀ ਤੇ ਜਿਹੜੇ ਆਲਰੇਡੀ ਪੁਰਾਣੇ ਬੰਦੇ ਆ ਉਹਨਾਂ ਨੂੰ ਡੀਏ ਨਹੀਂ ਮਿਲ ਰਿਆ ਇਹ ਸਾਡੇ ਜਿਹੜੇ ਐਗਰੀਮੈਂਟ ਹੁੰਦੇ ਹੁੰਦਾ ਵੀ ਹਰ 6 ਮਹੀਨੇ ਬਾਅਦ ਮੰਗਿਆਈ ਪੱਤਾ ਸੈਂਟਰ ਕੈਲਕੂਲੇਟ ਕਰੇਗੀ ਤੇ ਸਾਰਾ ਹੀ ਦੇਸ਼ ਦੀਆਂ ਸਟੇਟਾਂ ਉਹਨੂੰ ਲਾਗੂ ਕਰਨਗੀਆਂ ਜਦੋਂ ਮੰਗਿਆਈ ਵੱਧ ਗਈ ਉਹਦੀ ਕੈਲਕੂਲੇਸ਼ਨ ਹੋ ਗਈ ਤੇ ਉਹ ਸਟੇਟ ਗਵਰਨਮੈਂਟ ਨੇ ਦੇਣਾ ਤੇ ਜਦੋਂ ਦੇ ਹੀ ਨਹੀਂ ਰਹੀ ਤਾਂ ਫਿਰ ਐਜੀਟੇਸ਼ਨ ਹੋਊਗਾ ਨਵੇਂ ਬੱਚਾ ਆਂਦਾ ਉਹ ਇਸ ਕਰਕੇ ਆਂਦਾ ਕਿ ਮੈਂ ਸਰਕਾਰੀ ਨੌਕਰੀ 'ਚ ਜਾ ਰਾਂ ਮੈਨੂੰ ਸੁਵਿਧਾ ਮਿਲੇਗੀ ਉਹਨੂੰ ਆਂਦੇ ਪੈਨਸ਼ਨ ਨਹੀਂ ਮਿਲਦੀ ਉਹ ਕੀ ਕਰੇਗਾ ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਮੰਗਾ ਨੇ ਜਿਨ੍ਹਾਂ ਦਾ ਸਬੰਧ ਸਾਡੇ ਯੂਥ ਨਾਲ ਵੀ ਆ ਸਮਾਜ ਨਾਲ ਵੀ ਆ ਹੁਣ ਸਮਾਜ ਦੇ ਬੰਦੇ ਕਈ ਸਾਡੇ ਵੀ ਆਂਟੀ ਹੋਣਗੇ ਪਰ ਉਹਨਾਂ ਨੂੰ ਇਹ ਪੁੱਛਣਾ ਪੈਂਦਾ ਕਿ ਜਿੱਦਨ ਤੁਹਾਡੇ ਬੱਚੇ ਇੱਥੇ ਆ ਗਏ ਤੇ ਉਹਨਾਂ ਨੂੰ ਨੀਗੂਣੀਆਂ ਤਨਖਾਹ ਤਿੰਨ ਸਾਲ ਬੇਸਿਕ ਤਨਖਾਹ ਲੈਣ ਪੈਨਸ਼ਨ ਉਹਨਾਂ ਨੂੰ ਹੈ ਨਹੀਂ ਤੇ ਸੈਂਟਰ ਦੇ ਪੇ ਸਕੇਲ ਜਿਹੜੇ ਘੱਟ ਨੇ ਤੇ ਪੱਤੇ ਜਿਹੜੇ ਪੰਜਾਬ ਦੇ ਘੱਟ ਨੇ ਉਹ ਦੇ ਦਿੱਤਾ ਜਾਵੇ ਤੇ ਤੁਹਾਡੇ ਉਹਦੇ ਦੋਰੀ ਤਲਵਾਰ ਚੱਲੀ ਉਹਦੋਂ ਆਪਣੇ ਬੱਚਿਆਂ ਨੂੰ ਕੀ ਕਹੋਂਗੇ ਵੀ ਭਾਈ ਲਈ ਜੋ 10000 ਰੁਪਿਆ ਤੇ ਜਿੱਦਨ ਉਹਨੇ ਕਿਹਾ ਸੀ ਚੰਡੀਗੜ੍ਹ ਪੋਸਟਿੰਗ ਹੋ ਗਈ ਹੈ ਮੈਨੂੰ ਉਹਦੇ ਕਮਰੇ ਦਾ ਕਿਰਾਇਆ ਹੀ ਪਾਪਾ 10000 ਤੇ 10000 ਮੇਰਾ ਖਾਣ ਦਾ ਆਉਂਦਾ ਤੇ 5000 ਮੇਰਾ ਆਣ ਜਾਣ ਦਾ 25000 ਮੈਨੂੰ ਤੇ ਸਰਕਾਰ 15000 ਦੀ 10000 ਦੋ ਉਹਦੋਂ ਕਹਿਣਗੇ ਤੇਰੇ ਜੁੱਤੀਆਂ ਪਹਿਣੀ ਓਏ ਸਰਕਾਰੀ ਨੌਕਰੀ ਕਰਕੇ ਤੂੰ 15000 ਮੰਗਦਾ ਕੁੱਤ ਨੂੰ ਕੀ ਜਵਾਬ ਦੇਊਗਾ ਸੋ ਇਹੋ ਜਿਹੀਆਂ ਮੁਸ਼ਕਿਲਾਂ ਆ ਜਿਹੜੀਆਂ ਮੁਲਾਜ਼ਮਾਂ ਨੂੰ ਕਰਨੀਆਂ ਪੈ ਰਹੀਆਂ ਜਿਹਦੇ ਕਰਕੇ ਸਾਨੂੰ ਇਹ ਐਜੀਟੇਸ਼ਨ ਕਰਨੇ ਪੈ ਰਹੇ ਦੂਜਾ ਤਨੇ ਸਾਢੇ ਅਰਗੇ ਜਿਹੜੇ ਨੇ ਉਹਨਾਂ ਦੀਆਂ ਤਨਖਾਹਾਂ ਪਰ ਅਸੀਂ ਵੀ ਐਟ ਪਾਰ ਹੀ ਰਹਿ ਰਹੇ ਹਾਂ ਉਹਨਾਂ ਕਿਸੇ ਤੋਂ ਵੱਧ ਨਹੀਂ ਲੈ ਰਹੇ ਲੇਕਿਨ ਜਿਹੜੇ ਨਵੇਂ ਬੱਚੇ ਆ ਰਹੇ ਉਹਨਾਂ ਦੀਆਂ ਤਨਖਾਹਾਂ ਸੈਂਟਰ ਦੀਆਂ ਵੱਧ ਨੇ ਹੁਣ ਅਸੀਂ ਕਹਿ ਰਹੇ ਹਾਂ ਸੈਂਟਰ ਦੇ ਉਹ ਪੇ ਸਕੇਲ ਜਿਹੜੇ ਘੱਟੋਂ ਸਾਡੇ ਤੇ ਲਾਗੂ ਕਰਤੇ ਲੇਕਿਨ ਉਹਨਾਂ ਦੇ ਭੱਤੇ ਵੱਧ ਆ ਉਹ ਸਾਨੂੰ ਨਹੀਂ ਦਿੱਤੇ ਤਾਂ ਫਿਰ ਰੌਲਾ ਕਿਉਂ ਪਾਇਆ ਜਾ ਰਿਹਾ ਵੀ ਵੱਧ ਜੇ ਕੈਲਕੂਲੇਸ਼ਨ ਕੀਤੀ ਜਾਵੇ ਏ اور ਬੀ ਦੀ ਤਨਖਾਹ ਜਿਹੜੀ ਹੈਗੀ ਆ ਉਹ ਅਜੇ ਵੀ ਸੈਂਟਰ ਗਵਰਨਮੈਂਟ ਦੀ ਸਾਡੇ ਤੋਂ ਵੱਧ ਆ ਤੇ ਜਦੋਂ ਤੁਸੀਂ ਆ ਜਾਂਦੇ ਆ ਸੀ ਡੀ ਤੇ ਉਹਦੇ ਵਿੱਚ ਕੁਝ ਕੈਟਾਗਰੀਆਂ ਸੈਂਟਰ ਦੀ ਵੱਧ ਆ ਕੁਝ ਕੈਟਾਗਰੀਆਂ ਸਾਡੇ ਵੱਧ ਆ ਲੇਕਿਨ ਪੁਰਾਣਿਆਂ ਨਾਲ ਜੇ ਕੰਪੇਅਰ ਕਰੋਗੇ ਜੇ ਨਵੇਂਆਂ ਨਾਲ ਕੰਪੇਅਰ ਕਰੋਗੇ ਸਾਨੂੰ ਤਾਂ ਬੇਸਿਕ ਤਨਖਾਹ ਮਿਲਦੀ ਸਾਡੀ ਤਨਖਾਹ ਵੱਧ ਕਿੱਥੇ ਮੈਨੂੰ ਸ਼ੋਅ ਕਰਕੇ ਦੱਸੋ ਬੇਸਿਕ ਬੇਸਿਕ ਦੇ ਉੱਤੇ ਡੀਏ ਮਿਲਣਾ ਉਹਦੇ ਉੱਤੇ ਹਾਊਸ ਰੈਂਟ ਮਿਲਣਾ ਉਹਦੇ ਉੱਤੇ ਹੋਰ ਤੁਹਾਨੂੰ ਜਿਹੜੇ ਪੱਤੇ ਮਿਲਨੇ ਉਹ ਤੇ ਦੇਣੇ ਹੀ ਨਹੀਂ ਤੇ ਰਹਿ ਕੀ ਗਿਆ ਰਹਿ ਕੀ ਗਿਆ ਹੁਣ ਜੇ 15 ਇਸ ਸਮੇਂ ਜਿਹੜਾ ਅ ਡੀ ਐ ਜੀ ਉਹੀ 41 45% ਜੇ ਲਾ ਲਿਆ ਜਾਵੇ ਉਹ ਦੇਣਾ ਹੀ ਨਹੀਂ ਨਵੇਂਆਂ ਨੂੰ ਤੇ ਉਹਨਾਂ ਦੀ ਤਨਖਾਹ ਪਿੱਛੇ ਬੱਜਦੀ ਕਿ ਉਹਨਾਂ ਨੂੰ ਹਾਊਸ ਰੈਂਟ ਹੀ ਨਹੀਂ ਦੇਣ ਉਹਨਾਂ ਦੇ ਬੱਚ ਦਾ ਕਿ ਉਹਨਾਂ ਨੂੰ ਭੱਤੇ ਹੀ ਨਹੀਂ ਦੇਣ ਬੱਜਦਾ ਕਿ ਬੇਸਿਕ ਤਨਖਾਹ ਚ ਕਿੱਥੇ ਵੱਧ ਤੁਸੀਂ ਲੈ ਲਾਂਗੇ ਸੈਂਟਰ ਗਵਰਨਮੈਂਟ ਤੋਂ ਸੋ ਇਸ ਕਰਕੇ ਤਨਖਾਹ ਕਿਤੇ ਵੱਧ ਨਹੀਂ ਹੈਗੀ ਕੁਸ਼ਕ ਕੈਟਾਗਰੀ ਦੀ ਪੁਰਾਣਿਆਂ ਦੀ ਵੱਧ ਉਹ ਪੁਰਾਣੇ ਵਾਲੀ ਰੋਲਾ ਪਾਈ ਜਾਂਦੇ ਉਹ ਹੀ ਰੋਲਾ ਪਾਈ ਜਾਂਦੇ ਦੂਸਰੀ ਗੱਲ ਜੀ ਦੋਗੇ ਤੇ ਫਿਰ ਕਿਉਂਗਾ ਉਹੀ ਭੁਖੜ ਹੜਤਾਲ ਤੇ ਬੈਠੇ ਆ ਮਰਨ ਕਿਨਾਰੇ ਬੈਠੇ ਆ ਕੰਟਰੈਕਚੁਅਲ ਵਰਕਰ ਕੰਪਿਊਟਰ ਅਧਿਆਪਕ ਫਿਰ ਉਹ ਟੈਂਕੀਆਂ ਤੇ ਚੜ੍ਹਨਗੇ ਫਿਰ ਤੁਸੀਂ ਉਹਨਾਂ ਨੂੰ ਕਹੋਗੇ 10000 ਦੇਣਾ ਕੀ 10000 ਚ ਕੰਜੀਨੀਅਰ ਲੈ ਲੋਗੇ 15000 ਚ ਜਦੋਂ ਤੁਸੀਂ ਸ਼ੋਸ਼ਣ ਕਰੋਗੇ ਸਮਾਜ ਦਾ ਤੇ ਸੋ ਸਮਾਜ ਦੇ ਵਿੱਚ ਅਫਰਾ ਤਫਰੀ ਪਹਲੇਗੀ ਸੋ ਜੇ ਮੈਨ ਪਾਵਰ ਨੇ ਪੁੰਨ ਲੈਣੀ ਪੈਸੇ ਖਰਚੇ ਇਹ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਹਿੰਦੇ ਨੇ ਇਹ ਮੋਟੀਆਂ ਤਨਖਾਹ ਲੈਂਦੇ ਉਹ ਭਰਾਵਾ ਜੇ ਮੋਟੀਆਂ ਤਨਖਾਹ ਲੈਂਦੇ ਜਿੱਦਾਂ ਤੁਹਾਡਾ ਭਰਾ ਤੁਹਾਡਾ ਬੱਚਾ ਇਸ ਨੌਕਰੀ ਚ ਆਊਗਾ ਤੇ ਉਹ 10000 ਲਊਗਾ ਤੇ ਆਗੇ ਕਹੂਗਾ ਬਾਪੂ ਮੈਨੂੰ 10000 ਹੋਰ ਦੇ ਮੇਰਾ ਖਰਚਾ ਨਹੀਂ ਚੱਲਦਾ ਉਸ ਦਿਨ ਕਿਨੂੰ ਗਾਲਾ ਕੱਢੋਂਗੇ ਹੁਣ ਤੇ ਤੁਸੀਂ ਕਹਿ ਦਿੰਦੇ 10000 ਤੇ ਅਸੀਂ ਤੁਹਾਨੂੰ ਬੰਦੇ ਸਪਲਾਈ ਦੇ ਦੇਨੇ ਸੋ ਇਹ ਝੂਠੇ ਵਾਦੇ ਨੇ ਸਾਨੂੰ ਇਹ ਸਮਝਣਾ ਪੈਣਾ ਕਿਤੇ ਨਾ ਕਿਤੇ ਇਸ ਸਿਸਟਮ ਦੇ ਵਿੱਚ ਖਰਾਬੀ ਹੈ ਜਿੱਦਣ ਅਸੀਂ ਇਸ ਅਕ ਕਰਤਾ ਕਿ ਇਹ ਸਿਸਟਮ ਦੇ ਵਿੱਚ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਅਸੀਂ